ਜਦੋਂ ਵੀ ਭਾਰਤ ਤੇ ਕੋਈ ਮੁਸੀਬਤ ਪਈ ਆ, ਪੰਜਾਬ ਸਭ ਤੋਂ ਪਹਿਲਾਂ ਖੜ੍ਹਿਆ। ਉਹ ਚਾਹੇ ਦੇਸ਼ ਦੀ ਆਜ਼ਾਦੀ ਖਾਤਰ ਸਭ ਤੋਂ ਵੱਧ ਕੁਰਬਾਨੀਆਂ ਹੋਣ, ਜਾਂ ਤਾਂ ਦੇਸ਼ ਨੂੰ ਪੈਸੇ ਦੀ ਲੋੜ ਤੀ ਯਾਰ ਸੋਨਾ ਇਕੱਠਾ ਕਰਿਆ, ਜਾਂ ਸਭ ਤੋਂ ਵੱਧ ਸੋਨਾ ਦੇਣ ਦੇ ਵਿੱਚ ਹੱਥ। ਬਾਕੀ ਦੇਖੋ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਉੱਨੀ ਸੌ ਬਾਹਠ ਚ ਜੰਗ ਹੋਈ ਚਾਈਨਾ ਨਾਲ ਤੇ ਉਹ ਜੰਗ ਇੰਡੀਆ ਹਾਰਿਆ ਤੇ ਜਵਾਹਰ ਲਾਲ ਨਹਿਰੂ ਨੂੰ ਬੜਾ ਝਟਕਾ ਲੱਗਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਕਿਉਂ ਹਾਰੇ? ਕਿ ਸਾਡੇ ਕੋਲ ਨਾ ਹਾਰ ਰਹੇ ਹਾਂ, ਕਿਉਂ ਹਾਰੇ ਹਾਂ? ਸਾਡੇ ਕੋਲ ਇਕਵਿਪਮੈਂਟ ਨਹੀਂ ਹੈ ਆਰਮੀ ਕੋਲ, ਆਰਮੀ ਕੋਲ ਕੱਪੜੇ ਸਹੀ ਨਹੀਂ ਹੈ, ਲਾਈਫ ਜੈਕਟਸ ਨਹੀਂ ਹੈ, ਵੈਸਟ ਨਹੀਂ ਹੈ, ਹਥਿਆਰ ਨਹੀਂ ਹੈ, ਪੈਸਾ ਚਾਹੀਦਾ। ਉਹਨਾਂ ਨੇ ਕਿਹਾ ਵੀ ਨਹਿਰੂ ਦੇ ਬਰਥਡੇ ਤੇ ਨਾ ਸਾਰਾ ਦੇਸ਼ ਸੋਨਾ ਗਿਫਟ ਕਰੇ ਤੇ ਸਾਰਾ ਦੇਸ਼ ਸੋਨਾ ਗਿਫਟ ਕਰੇਗਾ ਤੇ ਉਹ ਸੋਨੇ ਦੇ ਨਾਲ ਹਥਿਆਰ ਬਣਨਗੇ, ਡਿਫੈਂਸ ਤੇ ਖਰਚਾ ਕੀਤਾ ਜਾਏਗਾ, ਆਰਮੀ ਨੂੰ ਪੈਸਾ ਜਾਏਗਾ। ਸਾਰੇ ਦੇਸ਼ ਨੇ ਮਿਲ ਕੇ ਸਾਢੇ ਪੰਜ ਕਿਲੋ ਸੋਨਾ ਇਕੱਠਾ ਕੀਤਾ। ਸਾਢੇ ਪੰਜ ਕਿਲੋ ਉਸ ਵੇਲੇ ਬੜੀ ਵੱਡੀ ਗੱਲ ਹੈ, ਸਾਢੇ ਪੰਜ ਕਿਲੋ। ਇਕੱਲੇ ਪੰਜਾਬ ਨੇ ਪਤਾ ਕਿੰਨਾ ਸੋਨਾ ਇਕੱਠਾ ਕੀਤਾ? ਦੋ ਸੌ ਵੀਹ ਕਿਲੋ।
ਵਾਹਿਗੁਰੂ, ਕੀ ਬਾਤ।
ਤੇ ਇਹ ਉਸ ਵੇਲੇ ਦੀ ਗੱਲ ਹੈ ਜਦ ਪੰਜਾਬ ਰੈਫਿਊਜੀ ਸੀ।
ਪੰਜਾਬ ਸ਼ੁਰੂ ਤੋਂ ਹੀ ਬਈ ਦਰਿਆ ਦਿਲ ਹੈ।
ਤੁਸੀਂ ਸੋਚੋਗੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਜਿੰਨਾ ਸੋਨਾ ਤੁਹਾਡੇ ਕੋਲ ਪਿਆ ਸੀ ਸਾਰਾ ਹੀ ਦੇਤਾ। ਜਿੰਨੇ ਬੀਬੀਆਂ ਦੇ ਘਰਾਂ 'ਚ ਸੋਨੇ ਦੇ ਗਹਿਣੇ ਸੀ ਬੀਬੀਆਂ ਨੇ ਆ ਲਿਆ ਕੇ ਦਿੱਤੇ, ਦੇਸ਼ ਨੂੰ ਲੋੜ ਹੈ। ਇਹ ਉਸ ਵੇਲੇ ਅਸੀਂ ਪੂਰੇ ਦੇਸ਼ ਨੂੰ ਰੋਟੀ ਖਵਾਈ ਹੈ। ਇਹ ਦਾਦਿਆਂ ਦੀ ਜਨਰੇਸ਼ਨ ਦੀ ਗੱਲ।